ਲਿਆਂਦਾ ਅੱਜ ਗੁਬਾਰਾ ਵੇਰਕਾ ਦਾ, ਵੇਰਕਾ ਲਾਵਾਂਗੇ, ਗੁਬਾਰਾ ਲਾਵਾਂਗੇ ਵੇਰਕਾ ਦਾ ਹੁਣ ਆਪਾਂ ਬਲੂਨ। ਲਓ ਜੀ, ਲੱਗਿਆ ਗੈਸ ਪਾਉਣ ਗੁਬਾਰੇ 'ਚ।
ਲੰਬਾ ਕਰੋ ਹੁਣ ਰੱਸਾ।
ਲਓ ਜੀ, ਗੈਸ ਪਾਉਣ ਲੱਗਿਆ ਗੁਬਾਰੇ 'ਚ, ਗੁਬਾਰਾ ਲਾਵਾਂਗੇ ਆਪਾਂ ਵੇਰਕਾ ਦਾ।
ਲੈ ਕੇ ਰੋਡ ਕੇ ਉੱਪਰ ਆ।
ਬੰਨ੍ਹ ਕੇ ਰੱਖਾਂਗੇ ਤੈਨੂੰ।
ਇਹ ਕਿ ਲੱਗਿਆ ਹੋਣਾ ਚਾਹੀਦਾ ਕੁਛ ਨਾ ਕੁਛ, ਹਨਾ? ਲੱਗਿਆ ਹੋਣਾ ਚਾਹੀਦਾ ਕੁਛ ਨਾ, ਅੱਧੀ ਗੈਸ ਤੋਂ ਹੀ ਨਿਕਲ ਜੇਗੀ ਇਹਦੀ।
ਗੈਸ ਲੱਗਾ ਹੋਣਾ ਚਾਹੀਦਾ ਨਾ।
ਲਓ ਜੀ, ਗੁਬਾਰੇ 'ਚ ਲਾ ਕੇ ਆਪਾਂ ਗੈਸ ਭਰਨ, ਦੇਖੋ।
ਪਹਿਲੇ ਵਾਲੀ ਜਿੱਤੀ ਹੈ, ਦੂਸਰੇ ਗਲਤੀ ਉਸ ਆ ਗਿਆ। ਲੈ ਮੋਰੀ ਆਗ ਮਾਰ ਲਈ।
ਫੋਰਮੈਨ ਆਇਆ ਜੀ ਹੁਣ।
ਐਡ ਕਰ ਦੇਣੀ ਆ ਹੁਣ। ਹੈਂ? ਦਿਖਿਆ ਕਰੂਗਾ। ਪੂਰੇ ਪਟਿਆਲੇ 'ਚ ਦਿਖਿਆ ਕਰੂਗਾ, ਵੇਰਕਾ ਉਰੇ ਆ।
ਚਲੋ ਜੀ, ਬਲੂਨ 'ਚ ਗੈਸ ਭਰੀ ਗਈ। ਫੋਰਮੈਨ ਸਾਡਾ ਡਿਸਕਸ ਕਰਦਾ ਹੋਇਆ। ਆਹ ਲਓ ਜੀ, ਗੁਬਾਰਾ ਗਿਆ ਫੁੱਲ, ਦੇਖੋ, ਅਜੇ ਹੋਰ ਗੈਸ ਪਾਣੀ ਇਹ 'ਚ। ਆਹ ਲਓ ਜੀ, ਗੁਬਾਰਾ ਗਿਆ ਉੱਡ, ਦੇਖੋ।
ये गोल हो जाएगा जब ठीक करना, पूरा गोल हो जाएगा जब। अभी तो थोड़ा सा सही नहीं लगेगा।
ਆ ਲਓ ਜੀ, ਵੇਰਕਾ ਵੀਰਾ, ਵੇਰਕਾ ਦਾ ਗੁਬਾਰਾ ਲੱਗਿਆ ਲਾਣ ਅੱਜ। ਹੁਣ ਬਣ ਗਈ ਪੂਰੀ। ਆ ਲਓ ਜੀ, ਪੂਰੀ ਹੁਣ ਬਾਲ ਬਣ ਗਈ ਹੈ ਜੀ, ਗੋਲ ਹੋ ਗਿਆ ਪੂਰਾ ਇਹ।
दो बंदे ऊपर जाएंगे, दो आदमी नीचे पकड़ाएंगे, वो गोल लगता जाएगा। थोड़ी और थोड़ी ला रहे थे।
ਲੋ ਜੀ, ਬਲੂਨ ਤੇ ਗੈਸ ਪੂਰੀ ਪੈ ਗਈ। ਗੁਬਾਰੇ ਚ ਦਿੱਤੀ ਹਵਾ ਭਰ, ਹੁਣ ਇਹਨੂੰ ਛੱਡਾਂਗੇ ਆਪਾਂ। ਕਿਉਂ ਜਤਿੰਦਰ, ਕਿਵੇਂ ਆ? ਠੀਕ ਆ?
ਇੱਥੇ ਬੈਠੇਂਗੇ, ਉੱਪਰ ਜਾਏਂਗੇ। ਉਹ ਨਹੀਂ ਹੁੰਦਾ ਉਹ ਇਹਦੇ ਵਾਲਾ।
Air balloon.
ਹਾਂ, ਹਾਂ, ਹਾਂ।
ਕਈ ਬੰਦੇ ਸੋਚਦੇ ਹੈਗੇ ਤਾਂ ਇੱਥੇ ਘਰੋਂ ਫਾਲਤੂ ਹੈਗੇ ਬੰਦੇ।
ਵੀਡੀਓ ਬਣਾ ਦੀ, ਵੀਡੀਓ।
ਚਲੋ ਜੀ, ਹੁਣ ਗੁਬਾਰਾ ਆਪਾਂ ਉਡਾਵਾਂਗੇ ਆਪਾਂ। ਲੱਗੇ ਹੋਏ ਨੇ ਸਾਰੇ ਬਾਈ।
ਕਿਆ ਬਹੁਤ ਜਣਿਆਂ ਨੇ ਫੜਿਆ ਵਾ।
ਨਹੀਂ, ਇਤਨਾ ਨੇੜੇ ਵੀ ਨਹੀਂ ਹੋਣੀ ਹੈ, बाद में कहीं खोलनी पड़े।
ਕਿਹੜੀ ਤਾਰ ਹੈ ਇਹ?
ਉਨਕਾ 2 ਕੋਰ ਦੇ ਦੇਗਾ ਤੇ 1 mm ਦੀ ਪੁੱਛ ਲਾ।
100 ਫੁੱਟ ਬਹੁਤ ਉੱਚਾ ਹੋਵੇਗਾ। ਉਹ 150 ਫੁੱਟ ਉੱਚਾ ਹੋਏਗਾ, 20 ਫੁੱਟ, 15 ਫੁੱਟ। ਹਾਂ, ਉੱਪਰ ਆ। ਮੈਂ ਕਹਿੰਦਾ ਬਾਜ ਨੇ ਆਲ੍ਹਣਾ ਪਾ ਲੈਣਾ ਉੱਪਰ, ਬਾਜ ਰਹਿੰਦਾ ਉਰੇ, ਮੈਂ ਨੀ ਪਤਾ ਗਲਾ ਕੱਢਦਾ ਜਦੋਂ। ਭੈਣ ਦੇ ਹਰਾਮੀ ਹੋਵੇ ਬਾਜ, ਮਾਰਦਾ ਮਾਰ ਪੁੱਠੀ ਤੇ ਰਹਿ ਰਹੇ।
हाँ, तार छोड़ के ऊपर करो जनाब। बेटा, उधर चलो, ऊपर कर लो, पेड़ से ऊपर, पेड़ से ऊपर। हाँ।
ਭੱਜਿਆ ਜਾਂਦਾ ਯਾਰ।
पेड़ से ऊपर करके चलना अपने को। रुको, अभी रुको, पेड़ से ऊपर कर लो बेटा।
ਚੱਲ, ਉਹ ਵਿੱਕੀ ਉੱਡ ਗਿਆ ਨਾਲ।
दो जने चढ़े जाओ, पहले चढ़े जाओ दो जने।
ਲੋ ਜੀ, ਬਲੂਨ ਲਾਤਾ, ਉੱਪਰ ਉਡਾਤਾ। ਲਾਤਾ ਬਲੂਨ ਵੇਰਕਾ ਜੀਰਾ ਦਾ।
ਤਾਰ ਦਾ ਅੰਦਰੋਂ ਪੁੱਛ ਲੈਂਦੇ ਆ ਆਪਣੇ ਸਟੋਰ। ਉਹ ਕਹਿੰਦੇ ਪੁੱਛ ਰਹੇ ਆ।
ਪੁੱਛੀਂ ਯਾਰ ਉਹਨੂੰ ਆਇਆ।
ਰਵਿੰਦਰ ਨੂੰ।
ਆ ਲਓ।
ਚਲੋ ਠੀਕ ਹੈ, ਠੀਕ ਹੈ। ਬਹੁਤ ਆ ਕਹਿੰਦੇ ਇੰਨਾ।